ਬੱਬਰੀ ਜੀਵਨਵਾਲ ਪਿੰਡ ਦੇ ਨੈਸ਼ਨਲ ਹਾਈਵੇ ਤੇ ਪਿਛਲੇ 2-2.5 ਮਹੀਨਿਆਂ ਤੋਂ ਪਾਣੀ ਦਾ ਨਿਕਾਸ ਨਹੀਂ ਸੀਗਾ ਔਰ ਪਾਣੀ ਜਿਹੜਾ ਸੀਗਾ ਖੜਾ ਰਹਿੰਦਾ ਸੀਗਾ ਔਰ ਜਿਹੜੀ ਜਿੰਨੀ ਆਵਾਜਾਈ ਸੀ, ਖਾਸ ਕਰ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ, ਬੱਬਰੀ ਆ, ਜੀਵਨਵਾਲ ਆ, ਉੱਥੇ ਦੇ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਸੀਗਾ ਔਰ ਬਿਮਾਰੀ ਦਾ ਡਰ ਸੀਗਾ। ਅੱਜ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਨੈਸ਼ਨਲ ਹਾਈਵੇ ਦੀ ਅਥਾਰਟੀਜ਼ ਨਾਲ ਗੱਲ ਕੀਤੀ, ਪਰ ਉਹਨਾਂ ਵੱਲੋਂ ਕੋਈ ਢਿੱਲ-ਮੱਠ ਕੀਤੀ ਜਾ ਰਹੀ ਸੀਗੀ। ਲੋਕ ਬਹੁਤ ਪਰੇਸ਼ਾਨ ਨੇ। ਉਹਨਾਂ ਨੇ ਫਿਰ ਇੱਥੇ ਐਜੀਟੇਸ਼ਨ ਕੀਤੀ। ਐਜੀਟੇਸ਼ਨ ਕਰਕੇ ਇੱਥੇ ਧਰਨਾ ਲਾ ਕੇ ਦੋਨੋਂ ਪਾਸੇ ਟ੍ਰੈਫਿਕ ਜਾਮ ਕੀਤਾ। ਸੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਹਾਡਾ ਮਸਲਾ ਹੱਲ ਹੋ ਜਾਊਗਾ। ਮੈਂ ਫਿਰ ਨੈਸ਼ਨਲ ਹਾਈਵੇ ਦੇ ਜਿਹੜੇ ਸੀਨੀਅਰ ਆਫੀਸਰ ਨੇ, ਮਿਸਟਰ ਅਬਦੁੱਲਾ ਜੀ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਠੀਕ ਆ, ਲੋਕਾਂ ਦੀ ਪਰੇਸ਼ਾਨੀ ਆ, ਤੁਸੀਂ ਲੋਕਾਂ ਨੂੰ ਕਹੋ ਵੀ ਆਪਣੀ ਜੇਸੀਬੀ ਲਾ ਕੇ ਪਾਣੀ ਦਾ ਨਿਕਾਸ ਜਿਹੜਾ ਉਹ ਖੋਲ੍ਹ ਲੈਣ। ਸੋ ਪਿੰਡ ਦੇ ਲੋਕਾਂ ਨੇ ਅੱਜ ਇਹ ਪਾਣੀ ਦਾ ਨਿਕਾਸ ਜਿਹੜਾ ਸੀਗਾ ਉਹ ਮਹਿਕਮੇ ਦੀ ਮਨਜ਼ੂਰੀ ਲੈ ਕੇ ਇਹਨੂੰ ਖੋਲ੍ਹ ਲਿਆ ਵਾ। ਔਰ ਮੈਂ ਸਮਝਦਾ ਵੀ ਇਹ ਬੜੀ ਦੇਰ ਤੋਂ ਇਹ ਸਮੱਸਿਆ ਜਿਹੜੀ ਸੀਗੀ ਇਸ ਇਲਾਕੇ ਦੀ ਚੱਲ ਰਹੀ ਸੀ। ਐਨਐਚਏਆਈ ਜਿਹੜੀ ਆ ਉਹ ਬਿਲਕੁਲ ਧਿਆਨ ਨਹੀਂ ਸੀ ਦੇ ਰਹੀ। ਅੱਜ ਲੋਕਾਂ ਨੇ ਇਸ ਵਕਤ ਪ੍ਰੋਟੈਸਟ ਕੀਤਾ ਔਰ ਮੈਨੂੰ ਫਿਰ ਇੱਥੇ ਲੋਕਾਂ ਨੇ ਬੁਲਾਇਆ। ਮੈਂ ਕਿਹਾ ਮੈਂ ਤੇ ਹਰ ਲੋਕਾਂ ਦਾ ਕੋਈ ਵੀ ਮੁੱਦਾ ਹੋਵੇ, ਲੋਕਾਂ ਦੀ ਕੋਈ ਮੁਸ਼ਕਲ ਹੋਵੇ, ਦਾਸ ਹਮੇਸ਼ਾ ਉਹਨਾਂ ਨਾਲ ਖੜਾ। ਸੋ ਅੱਜ ਇਹ ਪਾਣੀ ਦਾ ਜਿਹੜਾ ਨਿਕਾਸ ਆ ਉਹ ਹੋ ਜਾਊਗਾ। ਨਤੀਜੇ ਦੇ ਤੌਰ ਤੇ ਲੋਕ ਬਿਮਾਰੀਆਂ ਤੋਂ ਵੀ ਬਚਣਗੇ, ਕਿਉਂਕਿ ਡੇਂਗੂ ਦਾ ਬਹੁਤ ਵੱਡਾ ਡਰ ਆ, ਹੋਰ ਬਿਮਾਰੀਆਂ ਦਾ ਡਰ ਆ। ਸੋ ਉਹ ਸਾਰੀਆਂ ਚੀਜ਼ਾਂ ਅੱਜ ਮੈਂ ਸਮਝਦਾ ਵੀ ਇਹਦਾ ਗੰਦ ਇੱਥੇ ਪਾਣੀ ਦਾ ਖੜਾ ਰਹਿੰਦਾ ਸੀਗਾ, ਅੱਜ ਉਹਦੇ ਨਾਲ ਇਹ ਸਾਰਾ ਦੂਰ ਹੋਊਗਾ। ਸੋ ਮੈਂ ਅਗਾਂਹ ਵੀ ਬੇਨਤੀ ਕਰੂੰਗਾ ਐਨਐਚਏਆਈ ਵਾਲਿਆਂ ਨੂੰ ਵੀ ਤੁਸੀਂ ਇੰਨਾ ਸਰਕਾਰ ਦਾ ਪੈਸਾ ਲੱਗਦਾ, ਸਰਕਾਰ ਦੀ ਇਨਵੈਸਟਮੈਂਟ ਹੁੰਦੀ ਹੈ, ਇਹ ਚੀਜ਼ਾਂ ਹੋਣ ਨਹੀਂ ਦੇਣੀਆਂ ਚਾਹੀਦੀਆਂ। ਇਹ ਚੀਜ਼ਾਂ ਅੱਜ ਤੋਂ 2 ਮਹੀਨੇ ਪਹਿਲਾਂ ਉਹਨਾਂ ਦੇ ਸੀਨੀਅਰ ਆਫੀਸਰਸ ਨੂੰ ਚਾਹੀਦੀਆਂ ਸੀ ਵੀ ਕਰ ਦਿੰਦੇ। ਜਿਹੜੀ ਉਹਨਾਂ ਨੇ ਇਹਨਾਂ ਲੋਕਾਂ ਨੂੰ ਪਰੇਸ਼ਾਨ ਕੀਤਾ, ਤੰਗ ਕੀਤਾ, ਮੈਂ ਉਸ ਗੱਲ ਦੀ ਨਿੰਦਾ ਕਰਦਾ ਔਰ ਅਗਾਂਹ ਤੋਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਸ ਵਕਤ ਇਹੋ ਜਿਹਾ ਮਸਲਾ ਹੋਵੇ, ਸੰਵੇਦਨਸ਼ੀਲ ਹੋ ਕੇ ਲੋਕਾਂ ਦੇ ਮਸਲੇ ਹੱਲ ਕਰੋ। ਅੱਜ ਲੋਕਾਂ ਨੂੰ ਰਾਹਤ ਮਿਲੀ ਆ। ਇਹੋ ਜਿਹੀ ਗੱਲ ਐਨਐਚਏਆਈ ਨੂੰ ਆਪ ਕਰਨੀ ਚਾਹੀਦੀ ਸੀ, ਨਾ ਕਿ ਲੋਕਾਂ ਨੂੰ ਇਸ ਗੱਲ ਦਾ ਪ੍ਰੋਟੈਸਟ ਕਰਨਾ ਪੈਂਦਾ, ਧਰਨਾ ਦੇਣਾ ਪੈਂਦਾ, ਟ੍ਰੈਫਿਕ ਜਾਮ ਕਰਨਾ ਪੈਂਦਾ। ਉਸ ਤੋਂ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀਗਾ। ਸੋ ਚਲੋ, ਦੇਰ ਆਏ ਦਰੁਸਤ ਆਏ। ਅੱਜ ਉਹਨਾਂ ਦੇ ਆਫੀਸਰਸ ਨੇ ਬਟਾਲੇ ਤੋਂ ਵੀ ਆ ਰਹੇ ਨੇ ਤੇ ਦੇਖ ਕੇ ਮਸਲਾ ਜਿਹੜਾ ਉਹ ਲੋਕਾਂ ਦੇ ਪ੍ਰੈਸ਼ਰ ਦੇ ਨਾਲ ਅੱਜ ਉਹ ਹੱਲ ਹੋਇਆ।
ਪਰਮਾਨੈਂਟ ਹੱਲ ਕੀਤਾ ਜਾਏਗਾ ਇਹਦਾ ਕੋਈ?
ਬਿਲਕੁਲ, ਜੇ ਇਹ ਤਾਂ ਉਹ ਆਪੇ ਦੇਖਣਗੇ। ਪਾਣੀ ਦਾ ਨਿਕਾਸ ਹੀ ਨਹੀਂ ਸੀ, ਉਹਦੇ ਇਲੀਗਲ ਤੌਰ ਤੇ ਬੰਦ ਕੀਤਾ ਦਾ ਸੀਗਾ ਕਿਸੇ ਬੰਦੇ ਨੇ, ਔਰ ਉਹ ਸਿਰਫ ਉਹਨੂੰ ਕੋਈ ਕਹਿ ਨਹੀਂ ਸੀ ਰਿਹਾ। ਅੱਜ ਉਹ ਜਦੋਂ ਲੋਕਾਂ ਨੇ ਵੇਖਿਆ ਤੇ ਅੱਜ ਲੋਕਾਂ ਦਾ ਪ੍ਰੋਟੈਸਟ ਸੀਗਾ, ਪ੍ਰੈਸ਼ਰ ਬਣ ਗਿਆ।
ਤੁਹਾਡੀ ਨਜ਼ਰ 'ਚ ਅੱਜ ਹੀ ਸਮੱਸਿਆ ਆਈ ਹੈ ਜੀ?
ਸਮੱਸਿਆ ਬਹੁਤ ਦੇਰ ਤੋਂ ਆ ਰਹੀ ਸੀ। ਮੈਂ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਆਫੀਸਰ ਨਾਲ ਗੱਲ ਕਰ ਰਿਹਾ ਸੀਗਾ ਵੀ ਇਹ ਸੈਂਟਰ ਗਵਰਨਮੈਂਟ ਦਾ ਮਸਲਾ, ਨੈਸ਼ਨਲ ਹਾਈਵੇ ਨੂੰ ਸੰਵੇਦਨਸ਼ੀਲ ਹੋਣਾ ਚਾਹੀਦਾ, ਪਰ ਉਹ ਗੱਲ ਨਹੀਂ ਸੀ ਸੁਣ ਰਹੇ। ਅੱਜ ਲੋਕਾਂ ਦੇ ਇਸ ਪ੍ਰੋਟੈਸਟ ਦੇ ਨਾਲ ਅਸਰ ਹੋਣ ਦੇ ਨਾਲ ਅੱਜ ਇਹ ਮਸਲਾ ਜਿਹੜਾ ਹੱਲ ਹੋਇਆ।
4-5 ਮਹੀਨੇ ਤੋਂ ਨਾ ਲਗਾਤਾਰ ਸਮੱਸਿਆ ਸਾਨੂੰ ਆ ਰਹੀ ਸੀ। ਇਹਦੇ ਪਾਣੀ ਦਾ ਨਿਕਾਸ ਨਹੀਂ ਹੈਗਾ ਕਿਤੇ ਵੀ ਹੋ ਰਿਹਾ ਤੇ ਬਹੁਤ ਜ਼ਿਆਦਾ ਇੱਥੇ ਆਟੋ ਜਿਹੜੇ ਸੀਗੇ ਪਲਟ ਜਾਂਦੇ ਸੀ, ਬੱਚੇ ਸਕੂਲ ਤੇ ਡਿੱਗ ਪੈਂਦੇ ਸੀਗੇ। ਤੇ 4-5 ਮਹੀਨਿਆਂ ਤੋਂ ਪ੍ਰਸ਼ਾਸਨ ਨੂੰ ਜਾ ਕੇ ਮਿਲੇ ਵੀ ਆ, ਪਰ ਕੋਈ ਇਹਦਾ ਪ੍ਰਸ਼ਾਸਨ ਹਾਈਵੇ ਤੇ ਸੁੱਟ ਦਿੰਦਾ ਸੀ ਗੱਲ, ਹਾਈਵੇ ਵਾਲੇ ਪ੍ਰਸ਼ਾਸਨ ਦੇ ਇੱਧਰ ਸੁੱਟ ਦਿੰਦੇ ਸਾਡੇ ਪੰਜਾਬ ਸਰਕਾਰ ਦੇ। ਹੁਣ ਅਸੀਂ ਇੱਥੇ ਪ੍ਰੋਟੈਸਟ ਕੀਤਾ ਵਾ ਰੋਕ ਕੇ ਤੇ ਕੋਈ ਬਹਿਲ ਸਾਹਿਬ ਨੇ ਬੜੀ ਸਪੋਰਟ ਕੀਤੀ ਆ, ਉਹਨਾਂ ਨੇ ਆਣ ਕੇ ਤੇ ਪਾਣੀ ਦੇ ਕੱਢਿਆ। ਪਿੰਡ ਜੀਨਵਾਲ ਬੱਬਰੀ। ਇਹਦੇ ਨਾਲ ਚਾਰ ਪੰਜ ਪਿੰਡਾਂ ਦਾ ਜਿਹੜਾ ਸੀਗਾ ਬਹੁਤ ਇੱਥੇ ਦੀ ਲੰਘਣ ਦੀ ਮੁਸ਼ਕਲ ਆ ਰਹੀ ਸੀ।
ਕਿਹੜੀ ਜਗ੍ਹਾ ਤੇ ਪਾਣੀ ਇਕੱਠਾ ਹੁੰਦਾ ਹੈ?
ਪਾਣੀ ਆ ਇੱਥੇ ਪਹਿਲਾਂ ਆਪੇ ਇੱਥੋਂ ਦੇ ਪਿਛਲੇ ਸਰਪੰਚ ਨੇ ਪਾਣੀ ਲੰਘਾਇਆ ਸੀ, 5 ਸਾਲ ਇੱਥੋਂ ਲੰਘਦਾ ਰਿਹਾ, ਫਿਰ ਆਪ ਹੀ ਉਹਨੇ ਬੰਦ ਕਰਤਾ। ਪਹਿਲਾਂ ਆਪ ਹੀ ਲਿਆਂਦਾ, ਫਿਰ ਬੰਦ ਕਰਤਾ। ਤੇ ਜਗ੍ਹਾ ਹਾਈਵੇ ਦੀ, ਇਹਦੇ ਜਗ੍ਹਾ ਕਿਸੇ ਦੀ ਮਾਲਕੀ ਹੈ ਹੀ ਨਹੀਂ ਗੀ।
ਕਿੰਨੀ ਦੇਰ ਧਰਨਾ ਲਾਉਣਾ ਪਿਆ ਇੱਥੇ?
ਇੱਥੇ ਵੀ ਘੱਟੋ ਘੱਟ 2-2.5 ਘੰਟੇ ਜਾਮ ਲਾਉਣਾ ਪਿਆ ਸਾਨੂੰ ਹਾਈਵੇ ਤੇ। ਫਿਰ ਸਮੱਸਿਆ, ਫਿਰ ਵੀ ਬਹਿਲ ਸਾਹਿਬ ਨੇ ਸਾਡੀ ਗੱਲ ਸੁਣ ਕੇ ਆਣ ਕੇ ਇੱਥੇ ਸਮੱਸਿਆ ਦਾ ਹੱਲ ਕੀਤਾ।